ਹਾਂਜੀ, ਅੱਜ ਆਪਾਂ ਦੇਣ ਲੱਗੇ ਆ ਆਪਣੇ ਛੋਟੇ chikes ਨੂੰ ਦੇਸੀ ਕਾੜਾ, ਤੇ ਇਸ ਦੇਸੀ ਕਾੜੇ ਬਾਰੇ ਉਹ ਮੈਂਬਰ ਤਾਂ ਪਹਿਲਾਂ ਤੋਂ ਹੀ ਚੰਗੀ ਤਰ੍ਹਾਂ ਜਾਣਦੇ ਹੋਣਗੇ ਜਿਨ੍ਹਾਂ ਨੇ ਆਪਾਂ ਨੂੰ ਕਾਫੀ ਲੰਬੇ ਸਮੇਂ ਤੋਂ ਸਬਸਕ੍ਰਾਈਬ ਵੀ ਕੀਤਾ ਹੋਇਆ ਤੇ ਜੋ ਰੋਜ਼ਾਨਾ ਆਪਣੀਆਂ ਵੀਡੀਓਜ਼ ਆ ਜਿਹੜੀਆਂ ਦੇਖਦੇ ਰਹਿੰਦੇ ਨੇ, ਤੇ ਉਹਨਾਂ ਨੂੰ ਵੀ ਚੰਗੀ ਤਰ੍ਹਾਂ ਪਤਾ ਹੋਣਾ ਆ ਜਿਨ੍ਹਾਂ ਨੇ ਆਪਾਂ ਨੂੰ ਇੰਸਟਾਗ੍ਰਾਮ ਤੇ ਫੋਲੋ ਕੀਤਾ ਹੋਇਆ, ਕਿਉਂਕਿ ਇੰਸਟਾਗ੍ਰਾਮ ਤੇ ਵੀ ਆਪਾਂ ਇਸ ਕਾੜੇ ਬਾਰੇ ਰੀਲ ਆ ਜਿਹੜੀ ਪਾਈ ਸੀ ਤੇ YouTube ਤੇ ਵੀ ਆਪਾਂ ਪਹਿਲਾਂ ਵੀਡੀਓ ਆ ਜਿਹੜੀ ਪਾ ਚੁੱਕੇ ਆ। ਹੁਣ ਕਈ ਸੋਚਦੇ ਹੋਣੇ ਆ, ਕਈਆਂ ਦੇ ਦਿਮਾਗ ਦੇ ਵਿੱਚ ਇੱਕਦਮ ਸਵਾਲ ਆ ਗਿਆ ਹੋਣਾ ਕਿ ਜੇਕਰ ਆਪਾਂ ਪਹਿਲਾਂ ਇਸ ਦੇਸੀ ਕਾੜੇ ਬਾਰੇ ਜਾਣਕਾਰੀ ਦੇ ਚੁੱਕੇ ਆ, ਵੀਡੀਓ ਬਣਾ ਚੁੱਕੇ ਆ, ਤਾਂ ਆਪਾਂ ਦੁਬਾਰਾ ਤੋਂ ਵੀਡੀਓ ਬਣਾ ਕੇ ਟਾਈਮ ਵੇਸਟ ਕਿਉਂ ਕਰ ਰਹੇ ਆ? ਕਿਉਂਕਿ ਇਸ ਕਾੜੇ ਦਾ ਜਿਹੜਾ ਰਿਜ਼ਲਟ ਆ ਉਹ ਆਇਆ ਸੌ ਪਰਸੈਂਟ, ਸੌ ਪਰਸੈਂਟ ਰਿਜ਼ਲਟ ਆਇਆ, ਕਿਉਂਕਿ ਜਿਸ ਨੂੰ ਵੀ ਆਪਾਂ ਇਸ ਕਾੜੇ ਬਾਰੇ ਦੱਸਿਆ ਉਹਨਾਂ ਦੇ ਆਪਾਂ ਨੂੰ ਵਾਪਸ ਮੈਸੇਜ ਜ਼ਰੂਰ ਆਏ ਨੇ ਕਿ ਤੁਹਾਡੇ ਦੱਸੇ ਕਾੜੇ ਦੇ ਨਾਲ ਆਪਣੇ ਜਿਹੜੇ chikes ਨੇ ਉਹ ਮਰਨੋਂ ਬਚੇ ਨੇ। ਸੋ ਦੁਬਾਰਾ ਤੋਂ ਆਪਾਂ ਵੀਡੀਓ ਬਣਾ ਰਹੇ ਹਾਂ ਤਾਂ ਕਿ ਜਿਹੜੇ ਨਵੇਂ ਮੈਂਬਰ ਜੁੜੇ ਨੇ ਉਹਨਾਂ ਨੂੰ ਵੀ ਇਸ ਕਾੜੇ ਬਾਰੇ ਪਤਾ ਲੱਗ ਸਕੇ ਤੇ ਉਹਨਾਂ ਦਾ ਫਾਇਦਾ ਹੋ ਸਕੇ, ਕਿਉਂਕਿ ਇਹਨਾਂ ਦਿਨਾਂ ਦੇ ਵਿੱਚ ਹੀ ਲੋਕ ਆ ਜਿਹੜੇ ਜ਼ਿਆਦਾਤਰ chikes ਲੈ ਕੇ ਆਉਂਦੇ ਨੇ। ਸੋ ਆਪਾਂ ਵੀ ਨਵੇਂ chikes ਲੈ ਕੇ ਆਏ ਸੀ ਤੇ ਆਪਾਂ ਨਵੇਂ ਜਿਹੜੇ chikes ਆ ਉਹਨਾਂ ਨੂੰ ਅੱਜ ਦੇ ਰਹੇ ਹਾਂ ਦੇਸੀ ਕਾੜਾ, ਤੇ ਸੋਚਿਆ ਵੀ ਕਿਉਂ ਨਾ ਨਾਲ ਦੀ ਨਾਲ ਦੁਬਾਰਾ ਤੋਂ ਇੱਕ ਵੀਡੀਓ ਬਣਾਈ ਜਾਵੇ ਤੇ ਆਪਣੇ ਨਿਊ ਮੈਂਬਰ ਦੇ ਨਾਲ ਵੀ ਸਾਂਝੀ ਕੀਤੀ ਜਾਵੇ। ਸੋ ਆਪਾਂ ਤੁਹਾਨੂੰ ਸਾਰੀ ਜਾਣਕਾਰੀ ਦੇਵਾਂਗੇ ਵੀਡੀਓ ਦੇ ਵਿੱਚ ਕਿ ਇਸ ਕਾੜੇ ਦੇ ਕੀ ਫਾਇਦੇ ਨੇ, ਕਿਵੇਂ ਤੁਸੀਂ ਤਿਆਰ ਕਰਨਾ। ਸੋ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਤੇ ਜੇਕਰ ਐਂਡ ਤੇ ਜਾ ਕੇ ਜਾਣਕਾਰੀ ਵਧੀਆ ਲੱਗੀ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ। ਤੇ ਨਾਲ ਦੀ ਨਾਲ ਜਿਨ੍ਹਾਂ ਨੇ ਇਹ ਜਿਹੜਾ ਦੇਸੀ ਕਾੜਾ ਪਹਿਲਾਂ ਵਰਤਿਆ ਹੋਇਆ ਆਪਣੇ chikes ਤੇ, ਉਹ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਰਿਜ਼ਲਟ ਆ ਜਿਹੜਾ ਕਿਵੇਂ ਦਾ ਆਇਆ, ਤਾਂ ਕਿ ਬਾਕੀ ਮੈਂਬਰਸ ਨੂੰ ਵੀ ਯਕੀਨ ਹੋ ਜਾਵੇ ਕਿ ਇਸ ਕਾੜੇ ਦਾ ਰਿਜ਼ਲਟ ਆ ਜਿਹੜਾ ਬਹੁਤ ਹੀ ਜ਼ਿਆਦਾ ਵਧੀਆ ਆ ਤੇ ਆਪਣੇ chikes ਨੂੰ ਇਹ ਕਾੜਾ ਜਿਹੜਾ ਦੇਣਾ ਚਾਹੀਦਾ। ਸੋ ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਕਿ ਇਹ ਜਿਹੜਾ ਦੇਸੀ ਕਾੜਾ, ਇਸ ਦੇ ਕੀ ਫਾਇਦੇ ਨੇ। ਦੇਖੋ, CRD ਵਰਗੀਆਂ ਜਿਹੜੀਆਂ ਬਿਮਾਰੀਆਂ ਨੇ ਨਾ chikes ਨੂੰ ਹੁੰਦੀਆਂ, CRD ਮਤਲਬ ਕਿ ਤੁਹਾਡਾ ਜਿਹੜਾ chikes ਆ ਉਹ ਮੂੰਹ ਅੱਡ ਕੇ ਸਾਹ ਲੈ ਰਿਹਾ ਆ ਤੇ ਮੂੰਹ ਦੇ ਵਿੱਚੋਂ ਇੱਕ ਆਵਾਜ਼ ਆ ਰਹੀ ਆ। ਜੇਕਰ ਇਹੋ ਜਿਹੀ ਕੋਈ ਵੀ ਪ੍ਰੋਬਲਮ ਤੁਹਾਡੇ chikes ਨੂੰ ਆਉਂਦੀ ਆ ਤਾਂ ਤੁਸੀਂ ਆਪਣੇ chikes ਨੂੰ ਜਿਹੜਾ ਇਹ ਦੇਸੀ ਕਾੜਾ ਆ ਇਹ ਦੇ ਸਕਦੇ ਆ। ਇਸ ਤੋਂ ਬਿਨਾਂ ਹੋਰ ਵੀ ਕਈ ਬਿਮਾਰੀਆਂ ਤੋਂ ਇਹ ਜਿਹੜਾ ਦੇਸੀ ਕਾੜਾ ਆ chikes ਤੇ ਮੁਰਗੀਆਂ ਨੂੰ ਬਚਾਉਂਦਾ ਹੈ। ਦੇਖੋ, ਇੱਕ ਗੱਲ ਦਾ ਖਿਆਲ ਰੱਖੋ, ਜੇਕਰ ਤੁਹਾਡਾ chikes ਜ਼ਿਆਦਾ ਬਿਮਾਰ ਹੋ ਗਿਆ ਆ CRD ਵਰਗੀ ਬਿਮਾਰੀ ਤੋਂ, ਤਾਂ ਤੁਸੀਂ ਆਪਣੇ chikes ਨੂੰ ਸਰਿੰਜ ਦੇ ਨਾਲ ਜਿਹੜਾ ਕਾੜਾ ਆ ਉਹ ਦੇ ਸਕਦੇ ਆ। ਆਪਾਂ ਆਪਣੇ ਕਈ chikes ਇਸ ਕਾੜੇ ਦੇ ਨਾਲ ਹੀ, ਦੇਸੀ ਕਾੜੇ ਦੇ ਨਾਲ ਬਚਾਏ ਨੇ। ਸੋ ਜੇਕਰ ਤੁਹਾਡਾ chikes ਆ ਜਿਹੜਾ ਖੁਦ ਨਹੀਂ ਪਾਣੀ ਪੀ ਰਿਹਾ ਕਾੜੇ ਵਾਲਾ, ਤਾਂ ਤੁਸੀਂ ਉਹਨੂੰ ਸਰਿੰਜ ਦੇ ਨਾਲ ਇਹ ਜਿਹੜਾ ਕਾੜਾ ਦੇ ਸਕਦੇ ਆ। ਬਾਕੀ ਤੁਸੀਂ ਵੀਡੀਓ ਦੇ ਵਿੱਚ ਪਹਿਲਾਂ ਦੇਖ ਹੀ ਲਿਆ ਕਿ ਇਹ ਜਿਹੜਾ ਕਾੜਾ ਆ ਕਿਵੇਂ ਦੇਣਾ ਆ। ਤੁਸੀਂ ਕਾੜਾ ਤਿਆਰ ਕਰਕੇ ਪਾਣੀ ਦੇ ਵਿੱਚ ਮਿਕਸ ਕਰਕੇ ਪਾਣੀ ਦੇ ਵਿੱਚ ਮਿਕਸ ਕਰਕੇ ਆਪਣੇ chikes ਨੂੰ ਦੇਣਾ ਆ। ਬਾਕੀ ਵੀਡੀਓ ਤੇ ਬਣੇ ਰਹੋ, ਆਪਾਂ ਤੁਹਾਨੂੰ ਦੱਸਾਂਗੇ ਕਿ ਇਹ ਜਿਹੜਾ ਦੇਸੀ ਕਾੜਾ ਆ ਕਿਹਨਾਂ ਕਿਹਨਾਂ ਚੀਜ਼ਾਂ ਦੇ ਨਾਲ ਤਿਆਰ ਹੋਣਾ ਆ। ਤੇ ਬਾਕੀ ਕੋਈ ਬਹੁਤੀਆਂ ਮਹਿੰਗੀਆਂ ਚੀਜ਼ਾਂ ਨਹੀਂ ਹੈਗੀਆਂ, ਆਪਾਂ ਘਰੇਲੂ ਚੀਜ਼ਾਂ ਹੀ ਤੁਹਾਨੂੰ ਦੱਸਣੀਆਂ ਆ। ਘਰੇਲੂ ਚੀਜ਼ਾਂ ਜੋ ਆਮ ਆਪਣੇ ਘਰਾਂ ਦੇ ਵਿੱਚ ਮੌਜੂਦ ਹੁੰਦੀਆਂ ਨੇ, ਉਹਨਾਂ ਦੇ ਨਾਲ ਹੀ ਤੁਸੀਂ ਇਹ ਜਿਹੜਾ ਦੇਸੀ ਕਾੜਾ ਆ ਤਿਆਰ ਕਰਨਾ ਆ ਤੇ ਦੇਸੀ ਕਾੜਾ ਦੇ ਕੇ ਆਪਣੇ chikes ਨੂੰ ਤੰਦਰੁਸਤ ਰੱਖਣਾ ਆ। ਸੋ ਇਹ ਆ ਜੀ ਦੇਸੀ ਕਾੜੇ ਦੇ ਲਈ ਜਿਹੜੀਆਂ ਤੁਸੀਂ ਸਭ ਤੋਂ ਪਹਿਲਾਂ ਤਾਂ ਚੀਜ਼ਾਂ ਲੈਣੀਆਂ ਨੇ। ਪੰਜ ਸੱਤ ਤੁਸੀਂ ਕਾਲੀਆਂ ਮਿਰਚਾਂ ਲੈ ਲਓ, ਇੱਕ ਲੈ ਲਓ ਤੁਸੀਂ ਥੋੜ੍ਹਾ ਜਿਹਾ ਅਦਰਕ ਤੇ ਇੱਕ ਲੈ ਲਓ ਥੋੜ੍ਹਾ ਜਿਹਾ ਗੁੜ। ਇਹ ਤਿੰਨੇ ਚੀਜ਼ਾਂ ਤੁਸੀਂ ਲੈ ਲੈਣੀਆਂ। ਦੇਖੋ, ਜੇਕਰ ਤੁਹਾਨੂੰ ਲੱਗ ਰਿਹਾ ਹੈ ਕਿ ਜ਼ਿਆਦਾ ਗਰਮੀ ਆ, ਤਾਂ ਤੁਸੀਂ ਜਿਹੜੀ ਕਾਲੀ ਮਿਰਚ ਆ ਉਸ ਦੀ ਮਾਤਰਾ ਜਿਹੜੀ ਆ ਘੱਟ ਕਰ ਸਕਦੇ ਆ। ਸੌਰੀ, ਉਸ ਦੀ ਮਿਰਚ ਦੀ ਜਿਹੜੀ ਮਾਤਰਾ ਉਹ ਘੱਟ ਕਰ ਲਓ। ਜਿੱਥੇ ਆਪਾਂ ਸੱਤ ਅੱਠ ਮਿਰਚਾਂ ਦੱਸ ਰਹੇ ਹਾਂ, ਉੱਥੇ ਤੁਸੀਂ ਪੰਜ ਕਾਲੀਆਂ ਮਿਰਚਾਂ ਲੈ ਲਓ। ਇਹਨੂੰ ਚੰਗੀ ਤਰ੍ਹਾਂ ਕਾਲੀਆਂ ਮਿਰਚਾਂ ਨੂੰ ਪੀਸ ਲਓ, ਜਿਵੇਂ ਕਿ ਆਪਾਂ ਵੀਡੀਓ ਦੇ ਵਿੱਚ ਕਰ ਰਹੇ ਹਾਂ, ਤੁਸੀਂ ਦੇਖ ਹੀ ਰਹੇ ਆ। ਚੰਗੀ ਤਰ੍ਹਾਂ ਤੁਸੀਂ ਮਿਰਚਾਂ ਨੂੰ, ਕਾਲੀ ਮਿਰਚ ਨੂੰ ਪੀਸ ਲੈਣਾ ਆ ਤੇ ਨਾਲ ਦੀ ਨਾਲ ਜਿਹੜਾ ਅਦਰਕ ਆ ਉਹਨੂੰ ਵੀ ਤੁਸੀਂ ਚੰਗੀ ਤਰ੍ਹਾਂ ਪੀਸ ਲੈਣਾ ਆ। ਦੇਖੋ, ਜਿਹੜੀਆਂ ਕਾਲੀਆਂ ਮਿਰਚਾਂ ਨੇ ਉਹਨੂੰ ਤੁਸੀਂ ਚੰਗੀ ਤਰ੍ਹਾਂ ਪੀਸ ਲੈਣਾ ਆ ਤਾਂ ਕਿ ਪਾਣੀ ਦੇ ਵਿੱਚ ਚੰਗੀ ਤਰ੍ਹਾਂ ਘੁਲ ਜਾਣ। ਚੰਗੀ ਤਰ੍ਹਾਂ ਤੁਸੀਂ ਪਾਊਡਰ ਤਿਆਰ ਕਰ ਲੈਣਾ, ਇਹ ਕਹਿ ਲਓ ਵੀ ਪਾਊਡਰ ਤਿਆਰ ਕਰ ਲਓ। ਤੇ ਨਾਲ ਦੀ ਨਾਲ ਜਿਹੜਾ ਅਦਰਕ ਆ ਇਹਨੂੰ ਵੀ ਤੁਸੀਂ ਚੰਗੀ ਤਰ੍ਹਾਂ ਪੀਸ ਲੈਣਾ, ਚੰਗੀ ਤਰ੍ਹਾਂ ਕੁੱਟ ਲਓ। ਕੁੰਡੀ ਘੋਟਣੀ ਤਾਂ ਲਗਭਗ ਸਾਰਿਆਂ ਦੇ ਹੁੰਦੀ ਆ, ਪੁਰਾਣੇ ਜ਼ਮਾਨੇ ਦੇ ਵਿੱਚ ਤਾਂ ਵੱਡੀ ਕੁੰਡੀ ਘੋਟਣੀ ਹੁੰਦੀ ਸੀ ਤੇ ਹੁਣ ਇਹ ਛੋਟੀ ਆਪਣੇ ਕੋਲੇ ਆ, ਇਹਦੇ ਨਾਲ ਹੀ ਆਪਾਂ ਕੰਮ ਸਾਰਾਂਗੇ। ਸੋ ਜਿਹੜਾ ਅਦਰਕ ਆ ਉਹਨੂੰ ਚੰਗੀ ਤਰ੍ਹਾਂ ਪੀਸ ਲਓ। ਚੰਗੀ ਤਰ੍ਹਾਂ ਪੀਸ ਕੇ ਥੋੜ੍ਹੇ ਜਿਹੇ ਪਾਣੀ ਦੇ ਵਿੱਚ ਪਾ ਲਓ, ਕੋਈ ਬਹੁਤਾ ਜ਼ਿਆਦਾ ਪਾਣੀ ਵੀ ਨਹੀਂ ਲੈਣਾ ਹੈਗਾ। ਡੇਢ ਦੋ ਗਲਾਸ ਤੁਸੀਂ ਪਾਣੀ ਦੇ ਲੈ ਸਕਦੇ ਆ ਕਾੜਾ ਤਿਆਰ ਕਰਨ ਦੇ ਲਈ। ਤੇ ਗੁੜ ਆ ਜਿਹੜਾ ਇਹਨੂੰ ਪੀਸਣਾ ਪੀਸ ਲਓ, ਨਹੀਂ ਪੀਸਣਾ ਤੇ ਤੁਸੀਂ ਸਾਬਤਾ ਹੀ ਗੁੜ ਆ ਜਿਹੜਾ ਵਿੱਚ ਰੱਖ ਸਕਦੇ ਆ।
ਕਿਉਂਕਿ ਜਿਹੜਾ ਗੁੜ ਆ ਉਹਨੇ ਆਪਣੇ ਆਪ ਹੀ ਘੁਲ ਜਾਣਾ, ਕਿਉਂਕਿ ਆਪਾਂ ਇਹਨੂੰ ਕਾੜ੍ਹੇ ਨੂੰ ਤਿਆਰ ਕਰਨਾ ਆ ਅੱਗ 'ਤੇ। ਸੋ ਇਹਨਾਂ ਸਾਰੇ ਤਿੰਨ ਚੀਜ਼ਾਂ ਆਪਾਂ ਦੱਸੀਆਂ ਨੇ, ਤਿੰਨਾਂ ਚੀਜ਼ਾਂ ਨੂੰ ਮਿਕਸ ਕਰਕੇ ਤੁਸੀਂ ਗੈਸ 'ਤੇ ਰੱਖ ਦੇਣਾ, ਅੱਗ 'ਤੇ ਰੱਖ ਦੇਣਾ ਆ ਪੰਜ ਸੱਤ ਮਿੰਟਾਂ ਲਈ। ਦੇਖੋ, ਵੈਸੇ ਤਾਂ ਪੰਜ ਸੱਤ ਮਿੰਟ ਵੀ ਬਹੁਤ ਨੇ, ਪਰ ਆਪਾਂ ਤਾਂ ਇਹਨੂੰ ਅੱਧੇ ਘੰਟੇ ਲਈ ਕਾੜੀਦਾ ਆ। ਅੱਧਾ ਘੰਟਾ ਇਹਨੂੰ ਕਾੜ ਕੇ ਚੰਗੀ ਤਰ੍ਹਾਂ ਇਹਨਾਂ ਦੇ ਵਿੱਚੋਂ ਤਾਂ ਕਿ ਚੀਜ਼ਾਂ ਦਾ ਅਸਰ ਆ ਜਿਹੜਾ ਨਿਕਲ ਜਾਵੇ ਅਤੇ ਕਾੜ੍ਹਾ ਆ ਜਿਹੜਾ ਪ੍ਰੋਪਰ ਤਿਆਰ ਹੋਵੇ। ਬਾਕੀ ਤੁਹਾਡੀ ਆਪਣੀ ਮਰਜ਼ੀ ਆ, ਤੁਸੀਂ ਪੰਜ ਸੱਤ ਮਿੰਟ ਰੱਖਣਾ ਤਾਂ ਪੰਜ ਸੱਤ ਮਿੰਟ ਰੱਖ ਲਓ। ਜੇਕਰ ਤੁਹਾਡੇ ਕੋਲ ਟਾਈਮ ਹੈਗਾ, ਤੁਸੀਂ ਪੰਦਰਾਂ ਮਿੰਟ ਜਾਂ ਵੀਹ ਮਿੰਟ ਜਾਂ ਫਿਰ ਅੱਧਾ ਘੰਟਾ, ਜਿੰਨਾ ਹੋ ਸਕਦਾ ਵਧੀਆ ਤਰੀਕੇ ਦੇ ਨਾਲ ਇਹਨੂੰ ਕਾੜ ਸਕਦੇ ਆ, ਤਾਂ ਕਿ ਸਾਰੀਆਂ ਚੀਜ਼ਾਂ ਦਾ ਜਿਹੜਾ ਅਸਰ ਆ ਉਹ ਨਿਕਲ ਸਕੇ। ਅਤੇ ਇਹਨੂੰ ਚੰਗੀ ਤਰ੍ਹਾਂ ਕਾੜ ਕੇ, ਜਿਵੇਂ ਕਿ ਤੁਸੀਂ ਦੇਖ ਰਹੇ ਆ, ਇਹਦਾ ਮਹਿਕ ਬਹੁਤ ਹੀ ਜ਼ਿਆਦਾ ਵਧੀਆ ਆਉਂਦਾ। ਮਹਿਕ ਇਹਦੀ ਜਿਹੜੀ ਖੁਸ਼ਬੂ ਆ, ਉਸ ਦੇ ਨਾਲ ਹੀ ਪਤਾ ਲੱਗ ਜਾਂਦਾ ਕਿ ਕਾੜ੍ਹਾ ਆ ਜਿਹੜਾ ਉਹ ਤਿਆਰ ਹੋ ਗਿਆ ਆ। ਸੋ ਤੁਸੀਂ ਦੇਖ ਸਕਦੇ ਆ, ਇਸ ਦਾ ਰੰਗ ਦੇਖ ਲਓ। ਅਤੇ ਜਦੋਂ ਇਹ ਪੂਰੀ ਤਰ੍ਹਾਂ ਕੜ ਗਿਆ, ਪੂਰੀ ਤਰ੍ਹਾਂ ਕੜੇ ਤੋਂ ਬਾਅਦ ਤੁਸੀਂ ਇਹਨੂੰ ਠੰਡਾ ਕਰ ਲਓ। ਠੰਡਾ ਹੋਣ ਤੋਂ ਬਾਅਦ ਤੁਸੀਂ ਇਹਨੂੰ ਪੁਣ ਲਵੋ। ਪੁਣ ਕੇ ਤੁਸੀਂ ਕੀ ਕਰਨਾ ਆ, ਇਹ ਜਿਹੜਾ ਕਾੜ੍ਹਾ ਆ ਠੰਡਾ ਹੋਏ ਤੋਂ ਬਾਅਦ ਪੁਣ ਕੇ ਤੁਸੀਂ chikes ਜਾਂ ਮੁਰਗੀਆਂ ਨੂੰ ਜਿਹੜਾ ਵੀ ਪਾਣੀ ਰੱਖਦੇ ਆ ਉਸ ਪਾਣੀ ਦੇ ਵਿੱਚ ਮਿਕਸ ਕਰ ਦੇਣਾ। ਹੁਣ ਕਈਆਂ ਨੇ ਕਹਿਣਾ ਕਿ ਜੀ ਕਿੰਨੇ ਲੀਟਰ ਪਾਣੀ 'ਚ? ਦੇਖੋ, ਕੋਈ ਮਿਣਤੀ ਗਿਣਤੀ ਨਹੀਂ ਕਰਨੀ ਹੈਗੀ। ਥੋੜ੍ਹਾ ਜਿਹਾ ਜਿਹੜਾ ਕਾੜ੍ਹਾ ਆ ਉਹਨੂੰ ਲੀਟਰ ਦੋ ਲੀਟਰ ਪਾਣੀ ਦੇ ਵਿੱਚ ਮਿਕਸ ਕਰ ਦਿਓ, ਚਾਹੇ ਤਿੰਨ ਲੀਟਰ ਪਾਣੀ ਦੇ ਵਿੱਚ ਮਿਕਸ ਕਰ ਦਿਓ। ਮਿਕਸ ਕਰਕੇ ਤੁਸੀਂ ਆਪਣੇ chikes ਨੂੰ ਵੀ ਇਹ ਦੇ ਸਕਦੇ ਆ ਅਤੇ ਮੁਰਗੀਆਂ ਨੂੰ ਵੀ ਦੇ ਸਕਦੇ ਆ। ਕਈ ਬਿਮਾਰੀਆਂ ਤੋਂ ਤੁਹਾਡੇ chikes ਅਤੇ ਮੁਰਗੀਆਂ ਬਚ ਜਾਣਗੇ। ਅਤੇ ਇਸ ਤੋਂ ਬਿਨਾਂ ਇੱਕ ਗੱਲ ਦਾ ਖਿਆਲ ਰੱਖੋ ਕਿ ਇਹ ਨਾ ਵੇਟ ਕਰੋ ਕਿ ਤੁਹਾਡੇ ਮੁਰਗੀ ਜਾਂ chikes ਨੂੰ ਬਿਮਾਰੀ ਆਊਗੀ, ਆਪਾਂ ਫੇਰ ਹੀ ਇਹ ਕਾੜ੍ਹਾ ਦੇਣਾ ਆ। ਇਹ ਜਿਹੜਾ ਕਾੜ੍ਹਾ ਆ ਪੰਦਰਾਂ ਦਿਨਾਂ ਬਾਅਦ, ਦਸ ਦਿਨਾਂ ਬਾਅਦ ਆਪਣੇ chikes ਅਤੇ ਮੁਰਗੀਆਂ ਨੂੰ ਦਿੰਦੇ ਰਹੋ, ਤੁਹਾਡੀ ਕੋਈ ਵੀ ਮੁਰਗੀ ਜਾਂ chikes ਆ ਜਿਹੜਾ ਉਹ ਬਿਮਾਰ ਨਹੀਂ ਹੋਊਗਾ। ਬਾਕੀ ਇੱਕ ਗੱਲ ਹੋਰ, ਜਦੋਂ ਵੀ ਤੁਸੀਂ ਕਾੜ੍ਹਾ ਦੇਣਾ ਸਵੇਰ ਦੇ ਟਾਈਮ ਦਿਓ। ਸਵੇਰ ਦੇ ਟਾਈਮ ਪਾਣੀ ਵਿੱਚ ਪਾਓ ਤਾਂ ਕਿ ਸ਼ਾਮ ਤੱਕ ਇਹ ਜਿਹੜਾ ਪਾਣੀ ਆ ਪੂਰੀ ਤਰ੍ਹਾਂ ਖਤਮ ਕਰ ਲੈਣ। ਬਾਕੀ ਜੇਕਰ ਜਾਣਕਾਰੀ ਵਧੀਆ ਲੱਗੀ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਓ। ਧੰਨਵਾਦ।